ਦੋਹਰਾ ਦਹਾ ਕਰੇ ਸਿੱਖ ਖਰੇ ਗੁਰ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਖੜੇ ਹੋ ਕਰਕੇ ਸਾਰੇ ਸਿੰਘਾਂ ਦਾ ਜਦੋਂ ਸੰਸਕਾਰ ਕੀਤਾ,
ਏਕ ਸਿੰਘ ਤਬ ਆਏ,
ਉਸ ਵੇਲੇ ਇੱਕ ਸਿੰਘ ਹੱਥ ਆਇਆ ਮਹਾਰਾਜ ਸਾਹਿਬ ਦੇ ਪਾਸ।
ਹਾਥ ਜੋਰ ਬੋਲਤ ਭਇਓ।
ਇਹ ਹੱਥ ਜੋੜ ਕੇ ਬੋਲਿਆ,
ਨਾਰ ਪਰੀ ਇਕ ਥਾਏ।
ਸੱਚੇ ਪਾਤਸ਼ਾਹ ਜੀ, ਇੱਕ ਥਾਂ ਤੇ ਇੱਕ ਮਾਤਾ ਫੱਟੜ ਹੋਈ ਪਈ ਹੈ। ਮਾਤਾ ਭਾਗ ਕੌਰ ਜੀ ਦੇ ਬਾਰੇ ਇਹਨੇ ਆ ਕੇ ਮਹਾਰਾਜ ਸਾਹਿਬ ਜੀ ਨੂੰ ਖਬਰ ਦਿੱਤੀ ਹੈ।
ਚੌਪਈ ਲਖੀਅਤ ਲਰੀ ਸੰਗ ਤੁਰਕਾਨੇ,
ਇਹ ਸਿੰਘ ਕਹਿੰਦਾ, ਮਹਾਰਾਜ ਇਉਂ ਜਾਣਿਆ ਜਾਂਦਾ ਹੈ ਜਿਵੇਂ ਉਹ ਮਾਤਾ ਵੀ ਤੁਰਕਾਂ ਦੇ ਨਾਲ ਲੜੀ ਹੈ ਸਿੰਘਾਂ ਵੱਲ ਹੋ ਕੇ।
ਕੇਤਕ ਘਾਉ ਲਗੇ ਤਨ ਜਾਣੇ।
ਸੋ ਕਿਤਨੇ ਕੁ ਜ਼ਖਮ ਉਸ ਦੇ ਸਰੀਰ ਨੂੰ ਲੱਗੇ ਹੋਏ ਜਾਣਨਾ ਕੀਤੇ ਹਨ। ਮਾਈਆਂ ਵੀ ਇਸ ਪ੍ਰਸੰਗ ਤੋਂ ਲਾਭ ਉਠਾਉਣ ਕਿ ਕਿਵੇਂ ਕਲਗੀਧਰ ਸੱਚੇ ਪਾਤਸ਼ਾਹ ਦੀਆਂ ਪੁੱਤਰੀਆਂ ਨੇ ਅੰਮ੍ਰਿਤ ਛਕ ਕੇ ਜਿੱਥੇ ਪੁੱਤਰਾਂ ਨੇ ਜੰਗ ਕੀਤਾ, ਉੱਥੇ ਮਾਤਾਵਾਂ ਨੇ ਵੀ ਨਾਲ ਜੰਗ ਕੀਤਾ ਹੈ। ਜਿੱਥੇ ਭਰਾਵਾਂ ਨੇ ਕੁਰਬਾਨੀ ਕੀਤੀ, ਉੱਥੇ ਭੈਣਾਂ ਵੀ ਪਿੱਛੇ ਨਹੀਂ ਰਹੀਆਂ, ਕਿਉਂਕਿ ਸਤਿਗੁਰੂ ਕਲਗੀਧਰ ਜੀ ਨੇ ਖਜ਼ਾਨਾ ਨਾਮ ਦਾ, ਬਾਣੀ ਦਾ, ਖੰਡੇ ਦੇ ਅੰਮ੍ਰਿਤ ਦਾ ਖਜ਼ਾਨਾ ਬਰਾਬਰ ਦਿੱਤਾ ਹੈ। ਫਰਕ ਨਹੀਂ ਕੋਈ ਰੱਖਿਆ, ਤਿਰਸਕਾਰ ਨਹੀਂ ਕੀਤਾ, ਨਿਰਾਦਰੀ ਨਹੀਂ ਕੀਤੀ, ਸੋ ਕੋਈ ਕਿਸੇ ਪ੍ਰਕਾਰ ਦਾ ਫਰਕ ਨਹੀਂ ਰੱਖਿਆ। ਸੋ ਗਰੀਬ ਨਵਾਜ਼ ਜੀ ਨੇ ਕਿਰਪਾ ਕੀਤੀ ਹੈ, ਜਿੱਥੇ ਅੰਮ੍ਰਿਤ ਦੀ ਦਾਤ ਬਰਾਬਰ, ਜਿੱਥੇ ਗੁਰੂ ਕੀ ਬਾਣੀ ਪੜ੍ਹਨ ਦੀ ਬਰਾਬਰਤਾ, ਜਿੱਥੇ ਰਹਿਤ ਮਰਿਆਦਾ ਉਹੀ ਜੋ ਸਿੰਘ ਦੀ ਉਹੀ ਸਿੰਘਣੀ ਦੀ, ਉੱਥੇ ਮਾਈਆਂ ਨੂੰ ਤੇ ਭੈਣਾਂ ਨੂੰ ਵੀ ਚਾਹੀਦਾ ਹੈ ਕਿ ਉਸੇ ਤਰ੍ਹਾਂ ਦਾ ਜੀਵਨ ਬਣਾਉਣ ਜਿਹੋ ਜਿਹੇ ਸਿੰਘ ਬਣਾਉਂਦੇ ਹਨ। ਖਾਸ ਕਰਕੇ ਮਾਈਆਂ ਨੂੰ ਬਹੁਤਾ ਪਖੰਡੀ ਲੋਕ ਪੁਚਲਾਉਂਦੇ ਹਨ। ਮਾਈਆਂ ਵੱਲੋਂ ਪਹਿਲਾਂ ਇਹ ਪਖੰਡ ਵਾਲੇ ਜਿਹੜੇ ਹਨ ਸੋ ਆਪਣਾ ਪਖੰਡ ਪ੍ਰਗਟ ਕਰਦੇ ਹਨ। ਸੋ ਮਾਈਆਂ ਨੂੰ ਆਪਣਾ ਜੀਵਨ ਬਹੁਤ ਹੀ ਉੱਚਾ ਬਣਾ ਕੇ ਇਹਨਾਂ ਪਖੰਡਾਂ ਤੋਂ ਬਚ ਕੇ ਰਹਿਤ ਮਰਿਆਦਾ ਵਿੱਚ ਔਰ ਗੁਰੂ ਕੀ ਬਾਣੀ ਵਿੱਚ ਦੇ Nitnem ਦੇ ਵਿੱਚ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਲੈ ਕੇ ਲਾਉਣਾ ਚਾਹੀਦਾ ਹੈ ਔਰ ਆਪਣਾ ਜੀਵਨ ਉੱਚਾ ਬਣਾਉਣਾ ਚਾਹੀਦਾ ਹੈ। ਸੋ ਇਹ ਕਹਿੰਦੇ ਸੱਚੇ ਪਾਤਸ਼ਾਹ ਐਉਂ ਜਾਣਿਆ ਜਾਂਦਾ ਹੈ ਕਿ ਤੁਰਕਾਂ ਦੇ ਨਾਲ ਉਹ ਮਾਈ ਲੜੀ ਹੈ, ਕਿਤਨੇ ਕਿ ਜ਼ਖਮ ਉਹਦੇ ਸਰੀਰ ਤੇ ਲੱਗੇ ਹੋਏ ਜਾਣੇ ਹਨ।
ਰਹੀ ਜੀਵਤੀ ਬੇਬਲ ਨਾਹੀ,
ਉਹ ਸੱਚੇ ਪਾਤਸ਼ਾਹ ਜੀ ਜਿਉਂਦੀ ਰਹੀ ਹੈ, ਸਰੀਰ ਬਹੁਤਾ ਬੇਬਲ ਨਹੀਂ ਹੋਇਆ, ਬੇਹੋਸ਼ ਨਹੀਂ ਹੋਇਆ, ਸੁਰਤ ਵਿੱਚ ਹੈ।
ਸ੍ਰੀ ਪ੍ਰਭ ਆਪ ਦੇਖੀਐ ਤਾਹੀ।
ਸ੍ਰੀ ਪ੍ਰਭੂ ਜੀ ਆਪ ਚਲੋ ਚੱਲ ਕੇ ਦਰਸ਼ਨ ਦੇਹੋ।
ਸੁਣ ਗੁਰ ਮੰਦ ਮੰਦ ਮੁਸਕਾਏ,
ਸੁਣ ਕਰਕੇ ਅੰਤਰਜਾਮੀ ਸਤਿਗੁਰੂ ਜੀ ਸਭ ਜਾਣਦੇ ਹਨ। ਹੌਲੀ ਹੌਲੀ ਸੱਚੇ ਪਾਤਸ਼ਾਹ ਜੀ ਮੁਸਕਰਾਏ ਹਨ, ਹੱਸੇ ਹਨ।
ਗਮਨੇ ਤਹਿ ਸਿੱਖ ਕਰ ਅਗਵਾਏ।
ਉਸ ਸਿੱਖ ਨੂੰ ਅੱਗੇ ਲਾ ਕੇ ਜਾਣਦੇ ਆਪ ਹਨ ਸਭ ਕੁਛ, ਪਰ ਉਹ ਸਿੰਘ ਨੂੰ ਅੱਗੇ ਲਾ ਕੇ ਸੱਚੇ ਪਾਤਸ਼ਾਹ ਜੀ ਚੱਲ ਪੈਣ ਉਸ ਪਾਸੇ।
ਝਾਰਨ ਬੀਚ ਪਰੀ ਪਟ ਫਟੇ,
ਸੋ ਝਾੜਾਂ ਦੇ ਵਿੱਚ ਪਈ ਹੈ ਇਹ ਮਾਈ ਜਿਸ ਦੇ ਬਸਤਰ ਜੰਗ ਕਰਦਿਆਂ ਫਟ ਚੁੱਕੇ ਹਨ।
ਕੇਤਕ ਸ਼ਸਤਰ ਲੱਗੇ ਪਲ ਕਟੇ।
ਸੋ ਕਿਤਨੇ ਕਿ ਸ਼ਸਤਰ ਲੱਗੇ ਹਨ ਤੇ ਪਲ ਮਾਸ ਕਟਿਆ ਹੋਇਆ ਹੈ। ਕਈਆਂ ਥਾਵਾਂ ਤੇ ਸ਼ਸਤਰ ਲੱਗ ਲੱਗ ਕੇ ਜ਼ਖਮ ਹੋਏ ਹੋਏ ਨੇ, ਪਲ ਮਾਸ ਕਟਿਆ ਹੋਇਆ ਹੈ ਕਈਆਂ ਥਾਵਾਂ ਤੋਂ।
ਜਾਏ ਖਰੇ ਸਤਿਗੁਰੂ ਨਿਹਾਰੀ,
ਜਾ ਕੇ ਸਤਿਗੁਰੂ ਜੀ ਖੜੇ ਹੋਏ ਵੇਖਣਾ ਕੀਤਾ ਇਸ ਮਾਈ ਵੱਲ।
ਸ੍ਰੀ ਮੁਖ ਤੇ ਮੁਸਕਾਏ ਉਚਾਰੀ।
ਸੁਭਾਇਮਾਨ ਮੁਖੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ, ਅੰਤਰਜਾਮੀ ਸਤਿਗੁਰੂ ਜੀ ਮੁਸਕਰਾ ਕੇ ਇਉਂ ਕਹਿਣ ਲੱਗੇ,
ਪੁੱਤਾਂ ਕਾਰਣ ਆਈ ਹੈ ਪੀਰੀ,
ਸੋ ਆਪਣੇ ਪੁੱਤਾਂ ਨੂੰ ਬਖਸ਼ਾਉਣ ਵਾਸਤੇ ਪੀਰਾ ਸਤਿਗੁਰਾਂ ਦੇ ਪਾਸ ਮਾਈ ਆਈ ਹੈ, ਆਪਣੇ ਪੁੱਤਰਾਂ ਨੂੰ ਬਖਸ਼ਾਉਣ ਵਾਸਤੇ, ਆਪਣੇ ਪੁੱਤਰਾਂ ਤੇ ਮਿਹਰ ਕਰਵਾਉਣ ਵਾਸਤੇ। ਜੇ ਗਲਤੀ ਕਰ ਜਾਣ ਨੇ ਜਾਣੀ ਕਿਤੇ ਪੁੱਤਰ ਬੇਦਾਵਾ ਲਿਖ ਕੇ ਦੇਣ ਤਾਂ ਉਹ ਬੇਦਾਵਾ ਪੜਵਾ ਲਵਾਂਗੇ। ਸੋ ਆਪਣੇ ਪੁੱਤਰਾਂ ਦੀ ਸਹਾਇਤਾ ਵਾਸਤੇ, ਆਪਣੇ ਪੁੱਤਰਾਂ ਨੂੰ ਅਸੀਸਾਂ ਦਿਵਾਉਣ ਵਾਸਤੇ, ਪੂਤਾ ਮਾਤਾ ਕੀ ਆਸੀਸ ਨਿਮਖ ਨ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਸੋ ਆਪਣੇ ਪੁੱਤਰਾਂ ਨੂੰ ਬਖਸ਼ਾਉਣ ਦੇ ਕਾਰ ਨੂੰ ਲੈ ਕਰਕੇ ਹੇ ਮਾਈ ਇੱਥੇ ਆਈ ਹੈ।
ਸੁੱਥਣ ਲਾਹੇ ਲਈ ਬੇਪੀਰੀ।
ਸੋ ਹੁਣ ਤੂੰ ਹੇ ਮਾਤਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਪੀੜ ਤੋਂ ਤੂੰ ਰਹਿਤ ਹੋ ਗਈ ਹੈ। ਸੋ ਤੂੰ ਸਲਵਾਰ ਉਤਾਰੀ ਹੋਈ ਹੈ, ਤੂੰ ਤੇੜ ਕਛਹਿਰਾ ਹੀ ਪਾਇਆ ਹੋਇਆ ਹੈ। ਜਿਵੇਂ ਸਿੰਘਾਂ ਦਾ ਭੇਸ ਸੀ ਉਸੇ ਤਰ੍ਹਾਂ ਦਾ ਮਾਤਾ ਦਾ ਲਿਬਾਸ ਸੀ। ਸੋ ਸਲਵਾਰ ਨਹੀਂ ਸੀ ਪਾਈ ਹੋਈ, ਕਛਹਿਰਾ ਪਾਇਆ ਹੋਇਆ ਸੀ ਤੇ ਬਾਕੀ ਜੋ ਵੱਡਾ ਚਾਦਰਾ ਸੀ ਉਹਨੂੰ ਆਪਣੇ ਉਦਾਲੇ ਲਪੇਟਿਆ ਹੋਇਆ ਸੀ। ਅਵਧੂਤਣ ਸੀ ਮਾਤਾ, ਬਹੁਤ ਹੀ ਬਰਕਤ ਸੀ, ਬ੍ਰਹਮ ਗਿਆਨ ਵਿੱਚ ਲੀਨ ਸੀ, ਦੇਹ ਧਿਆਸ ਤੋਂ ਪਰੇ ਹੋਈ ਹੋਈ ਸੀ। ਸੋ ਸਲਵਾਰ ਨੂੰ ਲਾਹ ਕੇ ਤੂੰ ਕਛਹਿਰਾ ਪਾਇਆ ਹੋਇਆ ਹੈ ਤੇ ਪੀੜ ਤੋਂ ਰਹਿਤ ਹੋਈ ਹੋਈ ਹੈ। ਤੈਨੂੰ ਪੀੜ ਨਹੀਂ ਇਹਨਾਂ ਫੱਟਾਂ ਦੀ, ਜ਼ਖਮਾਂ ਦੀ ਤੈਨੂੰ ਪੀੜ ਨਹੀਂ ਹੈ।
ਇਮ ਕਹੈ ਕਰਨਾ ਦ੍ਰਿਸ਼ਟ ਨਿਹਾਰੀ,
ਇਉਂ ਕਹਿ ਕੇ ਧੰਨ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ, ਅੰਤਰਜਾਮੀ ਸਤਿਗੁਰੂ ਜੀ ਨੇ ਕਿਰਪਾ ਭਰੀ ਨਿਗਾਹ ਦੇ ਨਾਲ ਇਸ ਮਾਤਾ ਵੱਲ ਵੀ ਤੱਕਿਆ।
ਤਨ ਘਾਵਨ ਕੀ ਪੀਰ ਬੇਦਾਰੀ।
ਸੋ ਜੋ ਸਰੀਰ ਤੇ ਜ਼ਖਮ ਲੱਗੇ ਹੋਏ ਸਨ, ਇਹਨਾਂ ਦੀ ਪੀੜ ਜੋ ਕੁਛ ਕੁਛ ਹੋ ਰਹੀ ਸੀ, ਉਹ ਸਭ ਪੀੜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੂਰ ਕਰ ਦਿੱਤੀ ਹੈ। ਐਸੀ ਕਿਰਪਾ ਭਰੀ ਨਿਗਾਹ ਹੈ ਦਸਮ ਪਾਤਸ਼ਾਹ ਜੀ ਦੀ।
ਉਠ ਤੂੰ ਚੱਲੀਐ ਸੰਗ ਹਮਾਰੇ,
ਉੱਠ ਮਾਈ ਸਾਵਧਾਨ ਹੋ, ਤੂੰ ਵੀ ਸਾਡੇ ਨਾਲ ਚੱਲ।
ਜਹ ਮਨੋਰਥ ਪੁਰਵੈ ਸਾਰੇ।
ਜੋ ਮਾਈ ਤੂੰ ਸੰਕਲਪ ਚਾਹੁੰਦੀ ਹੈ ਉਹ ਤੇਰੇ ਸੰਕਲਪ ਸਾਰੇ ਪੂਰੇ ਕਰ ਦੇਈਏ।
ਸੁਣ ਕਰ ਉਠੀ ਬੰਦਨਾ ਠਾਨੀ,
ਇਹ ਸਤਿਗੁਰੂ ਜੀ ਦਾ ਬਚਨ ਸੁਣ ਕਰਕੇ ਉੱਠੀ ਹੈ, ਸਤਿਗੁਰੂ ਕਲਗੀਧਰ ਦੇ ਚਰਨਾਂ ਤੇ ਮੱਥਾ ਟੇਕਿਆ, ਨਾਲ ਫਤਿਹ ਗਜਾਈ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਿਕ ਆਨੰਦਤ ਗਿਰਾ ਬਖਾਨੀ।
ਬੜੀ ਆਨੰਦ ਦੇ ਸਹਿਤ ਹੋ ਕਰਕੇ ਮਾਈ ਨੇ ਇਹ ਬਚਨ ਕਹੇ ਕਲਗੀਧਰ ਦੇ ਚਰਨਾਂ ਵਿੱਚ।
ਜਬ ਮਾਝੇ ਤੇ ਸਿੱਖ ਗਨ ਚਲੇ,
ਜਦੋਂ ਮਹਾਰਾਜ ਸਾਹਿਬ ਜੀ ਮਾਝੇ ਦੇ ਵਿੱਚੋਂ ਬਹੁਤ ਸਾਰੇ ਸਿੰਘ ਚਲੇ ਸਨ, ਸੱਚੇ ਪਾਤਸ਼ਾਹ
ਰਾਵਰ ਕੇ ਦਰਸ਼ਨ ਹਿਤ ਮਿਲੇ।
ਤੁਹਾਡੇ ਦਰਸ਼ਨਾਂ ਦੇ ਹਿੱਤ ਵਾਸਤੇ ਮਿਲ ਕੇ ਆਏ ਸਨ ਇਕੱਠੇ ਹੋ ਕੇ। ਪ੍ਰੇਮੀ ਲੋਕ ਜਿਹੜੇ ਆਏ, ਮਾਤਾ ਉਹਨਾਂ ਦੇ ਨਾਲ ਆਈ ਹੈ। ਜਿਹੜੇ ਰਾਜਨੀਤਿਕ ਪੰਚਾਇਤਾਂ ਬੇਦਾਵਾ ਲਿਖ ਕੇ ਦੇਣ ਵਾਸਤੇ ਆਈਆਂ ਸਨ, ਉਹਨਾਂ ਦੇ ਨਾਲ ਨਹੀਂ। ਭਾਵੇਂ ਅੱਗੇ ਇਕੱਠੇ ਹੋ ਗਏ ਨੇ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ, ਅੱਜ ਕੱਲ੍ਹ ਵਰਗੀ ਮੌਜ ਨਹੀਂ ਸੀ ਕਿ ਚਾਟੀ ਹਰੀਕੇ ਪੱਤਣ ਤੋਂ ਮੋਟਰ ਰਾਹੀਂ ਲੰਘ ਕੇ ਮੁਕਤਸਰ ਸਾਹਿਬ ਝੱਟ ਹੀ 2-3 ਘੰਟਿਆਂ ਵਿੱਚ ਕੋਈ ਮਾਝੇ ਵਿੱਚ ਪਹੁੰਚ ਜਾਵੇਗਾ। ਉਦੋਂ ਪਹੁੰਚਣਾ ਵੀ ਬੜਾ ਭਾਰੀ ਮੁਸ਼ਕਲ ਸੀ, ਪਰ ਜਿਹੜੇ ਤੁਹਾਡੇ ਦਰਸ਼ਨਾਂ ਵਾਸਤੇ ਮਿਲੇ ਸਨ ਉਹਨਾਂ ਨਾਲ ਮਿਲ ਕੇ ਆਈ ਹਾਂ।
ਤਬ ਮੈਂ ਸੁਤ ਕੀ ਧਰ ਉਰ ਆਸਾ,
ਉਸ ਵੇਲੇ ਮੈਂ ਪੁੱਤਰ ਦੀ ਆਸਾ ਹਿਰਦੇ ਵਿੱਚ ਧਾਰੀ ਸੀ।
ਪਹੁੰਚੀ ਆਏ ਤੁਮਾਰੇ ਪਾਸਾ।
ਤੁਹਾਡੇ ਪਾਸ ਆ ਕੇ ਹਜ਼ੂਰ ਸੱਚੇ ਪਾਤਸ਼ਾਹ ਪਹੁੰਚੀ,
ਇਹਾਂ ਲੜਨ ਕੋ ਕਾਰਨ ਹੇਰਾ,
ਪਰ ਇੱਥੇ ਮੈਂ ਵੇਖ ਰਿਹਾ ਕਿ ਲੜਨ ਦਾ ਕਾਰਨ ਬਣ ਗਿਆ ਹੈ। ਤੁਰਕ ਚੜ੍ਹ ਕੇ ਆਏ ਹਨ, ਧਾਰਮਿਕ ਯੁੱਧ ਵਿੱਚ ਜੂਝਣਾ ਹੈ। ਕੁਛ ਕੁ ਵਿਸਿੱਧਕੇ ਲੋਕ ਇੱਥੇ ਵਿਸਿੱਧਕੇ ਹੋ ਚੁੱਕੇ ਸਨ, ਸੋ ਇਸ ਵਾਸਤੇ ਲੜਨ ਦਾ ਕਾਰਨ ਬਣਿਆ। ਮੈਂ ਨਾਲ ਆਏ ਹੋਏ ਪੁੱਤਰਾਂ ਸਿੰਘਾਂ ਨੂੰ ਵੰਗਾਰਿਆ ਕਿ ਪੁੱਤਰੋ, ਹੁਣ ਇਉਂ ਬੇਮੁਖ ਹੋ ਕੇ ਨਹੀਂ ਜਾਣਾ, ਸਾਵਧਾਨ ਹੋਵੋ, ਮੈਂ ਤੁਹਾਡੇ ਨਾਲ ਲੜਾਂਗੀ, ਆਪਾਂ ਟੁੱਟੀ ਹੋਈ ਗੰਢਾ ਲਈਏ। ਇਸ ਵਾਸਤੇ ਇੱਥੇ ਧਾਰਮਿਕ ਯੁੱਧ ਕਰਨ ਦਾ, ਲੜਨ ਦਾ ਕਾਰਨ ਵਜ੍ਹਾ ਬਣ ਗਈ।
ਗੁਰ ਹਿਤ ਉਮਕਿਓ ਹੀਆ ਕਨੇਰਾ।
ਸੋ ਸਤਿਗੁਰੂ ਜੀ, ਤੁਹਾਡੇ ਵਾਸਤੇ ਮੇਰਾ ਹਿਰਦਾ ਵੀ ਬੜਾ ਭਾਰੀ ਉਛਲਿਆ ਕਿ ਗੁਰੂ ਕੇ ਵਾਸਤੇ ਜੰਗ ਕਰੀਏ।
ਮਿਲ ਸਿੰਘਨ ਕੇ ਸੰਗ ਇਥਾਈ,
ਮੈਂ ਵੀ ਸਿੰਘਾਂ ਦੇ ਨਾਲ ਮਿਲ ਕਰਕੇ ਇਸ ਥਾਂ ਤੇ
ਤੁਰਕਨ ਸਾਥ ਮਚਾਏ ਲੜਾਈ।
ਤੁਹਾਡੀ ਕਿਰਪਾ ਦੇ ਨਾਲ ਤੁਰਕਾਂ ਦੇ ਨਾਲ ਲੜਾਈ ਮਚਾਈ ਹੈ।
ਹੁਤੀ ਸੰਗ ਗਰਵੀ ਕਰ ਮੇਰੇ,
ਮੇਰੇ ਹੱਥ ਦੇ ਵਿੱਚ ਗਰਵੀ ਭਾਰੀ ਸਾਂਗ ਬਰਛੀ ਸੀ।
ਦੁਸ਼ਮਨ ਆਨ ਢੁਕਿਓ ਜਬ ਨੇਰੇ।
ਪਹਿਲਾਂ ਮੈਂ ਤਲਵਾਰ ਦੇ ਨਾਲ ਬੜੇ ਭਾਰੀ ਮਾਰੇ, ਨਾਸ ਕੀਤੇ। ਜਦੋਂ ਤਲਵਾਰ ਟੁੱਟ ਗਈ ਤਾਂ ਹੱਥ ਵਿੱਚ ਬਰਛੀ ਲਈ। ਸੋ ਦੁਸ਼ਮਣ ਚਾਰ ਚੁਫੇਰਿਓਂ ਬਹੁਤੇ ਜਦੋਂ ਮੇਰੇ ਨੇੜੇ ਹੀ ਆ ਢੁਕੇ,
ਬਲ ਤੇ ਹਤੀ ਪਰੋਵਨ ਕੀਨਾ,
ਸੋ ਮੈਂ ਬਲ ਦੇ ਨਾਲ ਮਾਰ ਮਾਰ ਕਰਕੇ ਪਰੋ ਦਿੱਤੇ ਬਹੁਤੇ ਮੁਸਲੇ।
ਐ ਤੁਰੰਗ ਤੇ ਡਾਰ ਸੋ ਦੀਨਾ।
ਇੱਕ ਵੱਡਾ ਮੁਸਲਾ ਚੜ੍ਹ ਕੇ ਆਇਆ, ਮੈਂ ਖਿੱਚ ਕੇ ਜਦੋਂ ਇਹ ਬਰਛੀ ਉਹਦੇ ਮਾਰੀ, ਉਹਨੂੰ ਖਿੱਚ ਕੇ ਘੋੜੇ ਦੇ ਉੱਤੋਂ ਥੱਲੇ ਸਿੱਟ ਦਿੱਤਾ ਸੀ।
ਸਤਿ ਸ੍ਰੀ ਅਕਾਲ। ਆਪਣੇ ਆਨ ਕੈ ਖੈਂਚ ਕਿਰਪਾਨ,
ਹੋਰ ਬਹੁਤ ਸਾਰੇ ਉਦਾਲੇ ਮੇਰੇ ਆਏ, ਬਹੁਤਿਆਂ ਨੇ ਕਿਰਪਾਨਾਂ ਆਪਣੀਆਂ ਖਿੱਚ ਕਰਕੇ ਘੇਰਾ ਪਾ ਕੇ ਉਦਾਲੇ ਮੇਰੇ
ਇੱਕ ਦੁਈ ਵਾਰ ਕਰੇ ਬਲ ਠਾਨ।
ਬੜਾ ਭਾਰੀ ਬਲ ਕਰਕੇ ਇੱਕ ਦੋ ਵਾਰ ਮੇਰੇ ਸਰੀਰ ਦੇ ਉੱਪਰ ਉਹਨਾਂ ਨੇ ਕੀਤੇ, ਬਹੁਤੇ ਨਹੀਂ ਮੈਂ ਲੱਗਣ ਦਿੱਤੇ, ਸਾਵਧਾਨ ਰਹੀ। ਪਰ ਜਦੋਂ ਚਾਰ ਚੁਫੇਰਿਓਂ ਬਹੁਤੇ ਹੀ ਆ ਗਏ, ਇੱਕ ਦੋ ਚਾਰ ਵਾਰ ਮੇਰੇ ਸਰੀਰ ਦੇ ਉੱਪਰ ਉਹਨਾਂ ਨੇ ਬਲ ਕਰਕੇ ਲਾ ਦਿੱਤੇ।
ਰਾਵਰ ਦੇ ਕਰ ਹਾਥ ਬਚਾਈ,
ਆਪ ਜੀ ਨੇ ਮਹਾਰਾਜ ਕਿਰਪਾ ਭਰਿਆ ਹੱਥ ਦੇ ਕੇ ਮੇਰੀ ਜਾਨ ਬਚਾ ਲਈ ਹੈ।
ਅਬ ਬਾਂਛਾ ਮੁਝ ਰਹੀ ਨਾ ਕਾਈ।
ਮਹਾਰਾਜ ਹੁਣ ਪੁੱਤਰ ਪੱਤਰ ਦੀ ਇੱਛਾ ਮਨ ਵਿੱਚ ਰਹੀ ਨਹੀਂ। ਤੁਹਾਡੇ ਦਰਸ਼ਨ ਕਰਕੇ ਸੱਚੇ ਪਾਤਸ਼ਾਹ ਜੀ ਦਰਸ਼ਨ ਡਿਠੇ ਲਹਿਣ ਵਿਜੋਗਾ ਜੀਓ।
ਸਤਿਗੁਰ ਸੰਗ ਰਹੋ ਨਿਤ ਅਬੈ,
ਹੁਣ ਸਤਿਗੁਰੂ ਜੀ ਮੈਂ ਤੁਹਾਡੇ ਚਰਨਾਂ 'ਚ ਨਾਲ ਹੀ ਸਦਾ ਵਾਸਤੇ ਹੁਣ ਰਹਾਂਗੀ।
ਜਗਤ ਕਾਨ ਕੀ ਲਜ ਤਜ ਸਬੈ।
ਮੈਂ ਜਗਤ ਦੀ ਕਾਨ ਕਨੋਟ ਤੇ ਲੱਜਿਆ ਸਾਰੀ ਛੱਡ ਕਰਕੇ ਮਹਾਰਾਜ ਤੁਹਾਡੇ ਚਰਨਾਂ ਵਿੱਚ ਰਹਾਂਗੀ। ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ।
ਲੋਗਨ ਕੀ ਚਤਰਾਈ, ਲੋਕਨ ਕੀ ਚਤਰਾਈ ਉਪਮਾ ਤੇ ਬੈ ਸੰਤ ਰਜਾਰ। ਭਾਵੇਂ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤੰਦ ਯੋ ਹੈ ਢਾਰ। ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਨਾਨਕ ਸਰਨ ਤੁਹਾਰੀ ਹਰ ਜਿਉ ਰਾਖੋ ਲਾਜ ਮੁਰਾਰ। ਸੋ ਕਬੀਰ ਲੋਕ ਕੈ ਨਿੰਦਾ ਬਪੜਾ ਜੇ ਮੁਖ ਨਾਹੀ ਗਿਆਨ। ਸੋ ਰਾਮ ਕਬੀਰਾ ਰਬ ਰਹੇ ਅਵਰ ਤਜੇ ਸਭ ਕਾਮ। ਦੁਨੀਆ ਦੀ ਕਾਨ ਕਨੋਟ ਲੱਜਿਆ ਛੱਡ ਕੇ ਤੁਹਾਡੇ ਨਾਲ ਹੀ ਸੱਚੇ ਪਾਤਸ਼ਾਹ ਰਹਾਂਗੀ।
ਬਿਕਸੇ ਸਤਿਗੁਰ ਬਾਕ ਉਚਾਰਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਹੱਸ ਪਏ ਹਨ। ਵੇਖ ਕੇ ਅੰਤਰਜਾਮੀ ਸਤਿਗੁਰੂ ਜੀ ਪ੍ਰਸੰਨ ਹੋਏ ਨੇ ਕਿ ਠੀਕ ਜੋ ਅੰਮ੍ਰਿਤ ਦੀ ਦਾਤ ਸੀ ਉਹ ਇਸ ਮਾਤਾ ਨੇ ਵੀ ਛਕੀ ਹੈ ਤੇ ਸ਼ੇਰਨੀ ਬਣੀ ਹੈ। ਸੋ ਇਉਂ ਜਾਣ ਕੇ ਖੁਸ਼ ਹੋ ਕੇ ਹਜੂਰ ਸੱਚੇ ਪਾਤਸ਼ਾਹ ਨੇ ਪਵਿੱਤਰ ਬਚਨ ਕਹੇ,
ਭਲੋ ਮਨੋਰਥ ਤੈਂ ਉਰ ਧਾਰਾ।
ਇਹ ਬੜਾ ਭਾਰੀ ਭਲਾ ਸੰਕਲਪ ਮਾਤਾ ਤੈਂ ਆਪਣੇ ਮਨ ਵਿੱਚ ਧਾਰਿਆ ਹੈ।
ਜਨਮ ਮਰਨ ਤੇ ਅਬ ਛੁੱਟ ਜਾਹੈ।
ਚੰਗਾ ਹੁਣ ਮਾਤਾ ਤੂੰ ਜੰਮਣ ਮਰਨ ਵਿੱਚ ਨਹੀਂ ਆਵੇਂਗੀ, ਜੰਮਣ ਮਰਨ ਤੋਂ ਛੁਟਕਾਰਾ ਹੋ ਜਾਵੇਗਾ ਤੇਰਾ।
ਲੋਕ ਲਾਜ ਕੋ ਤਿਆਗਨ ਕਹੈ।
ਸੋ ਲੋਕ ਲੱਜਿਆ ਨੂੰ ਤਿਆਗਣਾ ਕਰੇਗੀ।